ਲਓ ਜੀ, ਆਪਾਂ ਨਾ ਹੇਮਕੁੰਟ ਸਾਹਿਬ ਦੀ ਯਾਤਰਾ ਰਾਹ ਦਾ ਤੁਹਾਨੂੰ ਸਾਰਾ ਕੁਝ ਦੱਸਾਂਗੇ। ਰਾਤ ਰਾਤ ਦੇ ਵਿੱਚ ਅਸੀਂ ਇੱਥੇ ਆ ਗਏ ਸੀਗੇ। ਆਪਾਂ ਕਿੱਥੇ ਪਹੁੰਚ ਗਏ?
ਆਪਾਂ ਰਿਸ਼ੀਕੇਸ਼ ਲੰਘ ਗਏ।
ਹਾਂ, ਰਿਸ਼ੀਕੇਸ਼ ਲੰਘ ਗਏ ਆ। ਤੇ ਜੱਸੇ, ਕਿੰਨੇ ਟੋਲ ਆਏ ਸੀ ਆਪਾਂ ਨੂੰ?
ਆਪਾਂ ਨੂੰ ਆਏ ਆ ਬਾਈ, ਰਾਜਪੁਰੇ ਤੋਂ ਲੈ ਕੇ ਹੁਣ ਤੱਕ ਆਏ ਆਪਾਂ ਨੂੰ ਪੰਜ ਟੋਲ ਆਏ ਆ।
ਪੰਜ ਟੋਲ ਟੈਕਸ ਆਏ ਆ।
ਹਾਂ, ਪੰਜਾਂ ਚੋਂ ਇੱਕ ਤੇ ਆਪਣੀ ਪਰਚੀ ਲੱਗੀ ਆ।
ਬਾਕੀਆਂ ਤੇ ਨਹੀਂ ਲੱਗੀ।
ਬਾਕੀਆਂ ਤੇ ਨਹੀਂ ਲੱਗੀ।
ਹਾਂ।
ਕਿਸਾਨੀ ਕਾਰਡ ਉਹ ਚੱਲਿਆ।
ਹਾਂ, ਤੇ ਬਾਕੀ ਆਪਾਂ ਰਾਹ ਦਾ ਵਿਸਤਾਰ ਤੁਹਾਨੂੰ ਉੱਥੇ ਪਹੁੰਚ ਕੇ ਯਾਤਰਾ ਵੀ ਕਰਾਉਣੇ ਆ, ਦਿਖਾਉਣੇ ਆ। ਆਕਾਸ਼, ਆ ਵੀ ਬਾਹਰ ਦਿਖਾ ਦੇ ਆਪਾਂ ਕਿੱਥੇ ਪਹੁੰਚ ਗਏ ਆ। ਇਹ ਐ ਚੇਤਾ ਭੁੱਲ ਗਿਆ ਸੀ। ਬਾਕੀ ਹਲੇ ਤੱਕ ਤਾਂ ਕੋਈ ਰਾਹ ਉਹੋ ਜਿਹਾ ਆਪਾਂ ਨੂੰ ਲੱਗਾ ਨਹੀਂ ਖਤਰੇ ਵਾਲਾ। ਤੇ ਗਾਂਹ ਵਾਹਿਗੁਰੂ। ਆਪਾਂ ਨਾ ਕੱਲ੍ਹ ਦੇ ਤੁਰੇ ਹੋਏ, ਕੱਲ੍ਹ ਦੇ। ਇੱਧਰ ਪੂਰੀ ਠੰਡ ਲੱਗਦੀ ਆ ਤੇ ਮੀਂਹ ਸਾਨੂੰ ਕੱਲ੍ਹ ਦਾ ਹੀ ਨਹੀਂ ਰੁਕਿਆ। ਜਦੋਂ ਦੇ ਘਰੋਂ ਤੁਰੇ ਆ, ਫੁੱਲ ਵਟਾ ਫੁੱਲ ਮੀਂਹ ਚੱਲੀ ਜਾਂਦਾ, ਚੱਲੀ ਜਾਂਦਾ। ਇੱਧਰ ਸਾਰਿਆਂ ਨੇ ਉਹ ਲਏ ਆ ਮੋਮੀ ਕਾਗਜ਼। ਜਿਹੜੇ ਮੇਰੇ ਵੀਰ ਮੋਟਰਸਾਈਕਲਾਂ ਤੇ ਆਏ ਨਾ, ਅੱਗੇ ਜੇ ਮਿਲੇ ਮੈਂ ਦਿਖਾਊਂਗਾ। ਤੇ ਆਹ ਵੀਰ ਉਵੇਂ ਦੱਬੀ ਆਉਂਦੇ ਆ। ਤੇ ਪੂਰਾ ਠੰਡ ਵਾਲਾ ਮਾਹੌਲ ਆ, ਆਪਣੇ ਜਿਵੇਂ ਗਰਮੀ ਨਾ। ਬਾਕੀ ਤੁਹਾਨੂੰ ਕਰਾਉਣੇ ਉੱਪਰ ਜਾ ਕੇ ਵੀ ਦਰਸ਼ਨ। ਕੱਲ੍ਹ ਨੂੰ ਅਸੀਂ ਪਹੁੰਚਾਂਗੇ, ਅੱਜ ਤਾਂ ਅਸੀਂ ਰਾਤ ਨੂੰ ਜਾ ਕੇ ਤੇ ਰੈਸਟ। ਕੱਲ੍ਹ ਰਾਤ ਸ਼ਾਮੀਂ 7 ਕੁ ਵਜੇ ਤੁਰੇ ਸੀਗੇ। ਤੇ ਸਾਰੀ ਰਾਤ ਚੱਲੀ ਗਏ। ਰਾਤ ਆਪਾਂ ਕਿੱਥੇ ਪਹੁੰਚ ਗਏ ਸੀ? ਅੱਗੇ ਵੀ ਦੱਸਿਆ ਹੋਇਆ।
ਰਿਸ਼ੀਕੇਸ਼।
ਰਿਸ਼ੀਕੇਸ਼ ਪਹੁੰਚ ਗਏ ਸੀ। ਉੱਥੋਂ ਆਪਾਂ ਲਿਆ ਆਕਾਸ਼ ਨੂੰ ਨਾਲ। ਤੇ ਹੁਣ ਆਪਾਂ ਜਾਵਾਂਗੇ ਹੇਮਕੁੰਟ ਸਾਹਿਬ। ਮਾਹੌਲ ਤੁਸੀਂ ਚੈੱਕ ਕਰੋ। ਮੈਂ ਕਿਹਾ ਨਾਲ ਨਾਲ ਵੀਰਾਂ ਨੂੰ ਉਹ ਵੀ ਦਿਖਾਉਂਦਾ। ਤੇ ਆਪਾਂ ਗੱਡੀ ਦੀ ਐਵਰੇਜ, ਤੇਲ, ਸਾਰਾ ਕੁਝ ਦੱਸਾਂਗੇ ਵੀ ਕਿੰਨਾ ਖਰਚਾ ਆਇਆ। ਨਾਲ ਦੀ ਨਾਲ ਅਸੀਂ ਖਿੱਚੀ ਜਾਂਦੇ ਹਾਂ ਫੋਟੋਆਂ ਫੋਟੋਆਂ, ਜਿੰਨੇ ਦਾ ਤੇਲ ਤੂਲ ਪੈਂਦਾ। ਉੱਥੋਂ ਤੁਸੀਂ ਆਈਡੀਆ ਲਾ ਲਿਓ ਆਪਦੀਆਂ ਆਪਦੀਆਂ ਗੱਡੀਆਂ ਦਾ। ਇਹ ਵੀ ਦੱਸਾਂਗੇ ਕਿੰਨੇ ਕਿਲੋਮੀਟਰ ਹੁਣ ਤੱਕ ਚੱਲ ਗਈ ਆ, 413 ਆਪਣੇ ਲੁਧਿਆਣੇ ਵਾਲੇ ਘਰੋਂ। ਆਹ ਦੇਖ ਲਓ ਵੀ ਪੰਜਾਬ ਨੰਬਰ ਗੱਡੀ ਆ, ਰਾਸਤੇ 'ਚ ਪਲਟੀ ਪੁਲਟੀ ਲੱਗਦੀ ਆ। ਬਾਕੀ ਵਾਹਿਗੁਰੂ ਨੂੰ ਪਤਾ, ਵਾਹਿਗੁਰੂ ਭਲੀ ਕਰੇ, ਸਾਰਿਆਂ ਦੀ ਯਾਤਰਾ ਸਫਲ ਕਰੇ। ਇਹੋ ਜਿਹੀ ਦੁਰਘਟਨਾ ਤੋਂ ਸਾਰਿਆਂ ਨੂੰ ਬਾਬਾ ਬਚਾਈ ਰੱਖੇ।
ਇਹ ਪੰਜਾਬ ਦੀ ਗੱਡੀ ਆ। ਮੈਂ ਨੰਬਰ ਤਾਂ ਨਹੀਂ ਡਿਸਕਲੋਜ਼ ਕੀਤਾ ਵੀ ਕਿਉਂਕਿ ਕਈ ਵਾਰੀ ਅਗਲੇ ਦਾ ਪਰਸਨਲ ਹੁੰਦਾ ਹਨਾ, ਤਾਂ ਕਰਕੇ। ਲੰਗਰ ਆਇਆ ਨਹੀਂ ਤੇ ਸਾਡੇ ਬੰਦੇ ਵੇਖੀਂ ਕਿਵੇਂ ਟੁੱਟ ਕੇ ਪੈਂਦੇ। ਗੱਡੀ ਸਪੈਸ਼ਲ ਰਕਾ ਕੇ ਭੀੜ ਦੇ ਵਿੱਚ। ਕਾਸ਼, ਕੀ ਕਰਨਾ ਆ?
ਚਾਹ ਪੀਣ ਆਏ।
ਚਾਹ। ਬਿੱਲੇ, ਕੀ ਕਰਨਾ ਆ? ਚਾਹ ਪੀਣ, ਠੰਡ ਲੱਗਦੀ ਆ। ਜੱਸੇ, ਕੀ ਛਕਣਾ ਆ? ਚੰਨੀ? ਚਾਹ। ਸਵੇਰ ਦੀ ਇਹਨਾਂ ਨੇ 10 ਵਾਰੀ ਚਾਹ ਪੀ ਲਈ, 10 ਵਾਰੀ। ਚਾਹ ਦੇ ਵੈਰੀ, ਚਾਹ ਨਹੀਂ ਆ ਛਕਣ ਆਏ ਆ।
ਹੈਂ?
ਟਲਦੇ ਨਹੀਂਗੇ।
ਹਾਂ।
ਚਲੋ ਆਪਾਂ ਵੀ ਛਕ ਲਈਏ, ਫੇਰ ਕਰਦੇ ਆਂ ਆਪਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਹੇਮਕੁੰਟ ਸਾਹਿਬ ਵਾਲੀ ਟਨਲ, ਜਿਹੜੀ ਪੱਥਰ ਕੱਟ ਕੇ ਸਿੱਧੀ ਵਿੱਚ ਦੀ। ਅੰਧੇਰਾ ਕਾਇਮ ਆ, ਲਾਈਟਾਂ ਆਪਾਂ ਜਗਾ ਲੈਂਦੇ ਆ। ਤੇ ਚੱਲ ਮੇਰੇ ਭਾਈ, ਹਲੇ ਲਾਈਟਾਂ ਦਾ ਪ੍ਰਬੰਧ ਨਹੀਂ ਹੋਇਆ ਹਨਾ, ਬਣਾ ਦਿੱਤੀ ਉਂਝ। ਇਹ ਚ ਲਾਉਣਗੇ ਲਾਈਟਾਂ ਲੂਟਾਂ ਹਨਾ, ਇਹ ਦੱਸੇ। ਆਹ ਵੇ ਟੈਂਪਰੇਰੀ ਲਾਈਆਂ, ਟੈਂਪਰੇਰੀ ਲੱਗੀਆਂ ਹਲੇ। ਹੈ ਪਤਾ ਨਹੀਂ ਕਿੱਡੀ ਕੁ।
1.5 ਕਿਲੋਮੀਟਰ ਦਾ 80।
ਹਾਏ ਓਏ ਦੂਜੇ ਆਪਣੇ ਬਿੱਲੇ।
ਹਾਂਜੀ।
ਕੀ ਬਣੇਗਾ?
ਨਿਕਲ ਜਾਵਾਂਗੇ ਬਾਹਰ।
ਬਿੱਲੇ, ਸਾਹ ਆਉਂਦਾ ਓਏ?
ਹਾਂਜੀ, ਹਾਂਜੀ।
ਆਉਂਦੀ ਨਹੀਂ ਸਾਲਾ, ਸਾਹ ਆਉਂਦਾ ਹੁੰਦਾ, ਆਉਂਦੀ ਨਹੀਂ ਹੁੰਦੀ।
ਨਹੀਂ ਆਉਂਦਾ ਮੈਂ ਕਿਹਾ।
ਆਉਂਦਾ?
ਹਾਂਜੀ।
ਭਜਾ ਕੇ ਛੇਤੀ ਛੇਤੀ ਕੱਢ ਦਈਏ। ਡਰ ਤਾਂ ਨਹੀਂ ਲੱਗਦਾ?
ਨਹੀਂ।
ਹੋਊਗੀ ਅੱਧਾ ਕਿਲੋਮੀਟਰ ਕਿ ਨਹੀਂ ਕਿਲੋਮੀਟਰ? ਅੱਧਾ ਕਿਲੋਮੀਟਰ ਤਾਂ ਆਪਾਂ ਆ ਗਏ ਹਨਾ। ਇਹ ਅੱਧਾ ਕਿਲੋਮੀਟਰ ਜਾਵੇ ਆ ਕੇ ਬਾਹਰ ਹਨਾ। ਅੱਧਾ ਪੌਣਾ ਕਿਲੋਮੀਟਰ ਆ ਟਨਲ। ਚੱਕ ਵੀ ਆ ਗਏ ਬਾਹਰ। ਆਹ ਰਾਹ ਇਹਨਾਂ ਨੇ ਉੱਤੋਂ ਦੀ ਨਹੀਂ ਤੇ ਆਉਣਾ ਸੀ, ਆਪਾਂ ਉੱਧਰ ਦੀ ਆਵੇ ਜਿਹੜੀਆਂ ਉਹ ਗੱਡੀਆਂ ਆਉਂਦੀਆਂ। ਹੌਲੀ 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 ਸੁਧਾਰ ਕਰੀ ਜਾਂਦੇ ਆ ਨਾ ਰਾਹ ਦੇ ਵਿੱਚ। ਲਓ ਜੀ ਲਓ, ਪੁਲਿਸ ਵਾਲੇ ਘੈਂਟ ਆ ਹਨਾ, ਆਦਰ ਸਤਿਕਾਰ ਕਰਦੇ ਆ। ਇੱਧਰ ਗਾਂਹ ਜਿਵੇਂ ਜਿਵੇਂ ਆਪਾਂ ਲਾਗੇ ਆਉਣੇ, ਉਵੇਂ ਰਾਹ ਆਉਂਦੇ ਖਰਾਬ। ਹੌਲੀ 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 ਰਾਹ ਛੋਟਾ ਹੁੰਦਾ ਜਾਂਦਾ। ਡਬਲ ਰੋਡ ਤੋਂ ਸਿੰਗਲ ਰੋਡ, ਜੀਟੀ ਰੋਡ, ਮਤਲਬ ਜੀਟੀ ਰੋਡ ਤੋਂ ਆਉਣਾ ਵੀ ਐਂ ਹੁੰਦਾ ਜਾਂਦਾ, ਕੰਮ ਟਾਈਟ ਜਿਹਾ ਹੁੰਦਾ ਜਾਂਦਾ। ਮੁੜ ਕੇ ਹੌਲੀ ਹੌਲੀ ਜਾਂਦੇ ਜਾਂਦੇ ਵਾ ਤੁਰ ਕੇ ਹੋ ਜਾਣਾ ਆਪਾਂ।
ਉੱਪਰ ਜਾਣ ਦੀ ਨਾ ਪੂਰੀ ਤਿਆਰੀ ਖਿੱਚ ਲਈ ਮੁੰਡਿਆਂ ਨੇ। ਲੱਤਾਂ ਫੁੱਲਣੀਆਂ, ਆਕਸੀਜਨ ਵਾਸਤੇ ਗਲੂਕੋਨ ਡੀ, ਐਨਰਜੀ ਵਾਸਤੇ ਰੈਵਿਟਲ
ਤੇ ਬਿੱਲੇ ਵਾਸਤੇ।
ਬਿੱਲੇ ਵਾਸਤੇ। ਤੇ ਲੱਤਾਂ ਪੀੜ ਵਾਸਤੇ ਲੈ ਲਈਆਂ ਜ਼ੀਰੋਡੋਲ ਪੇਨ ਕਿਲਰ। ਤਿਆਰੀ ਬਸ, ਤਿਆਰੀ ਫੁੱਲ ਆ। ਆਕਸੀਜਨ ਦੇ ਰਹਿ ਗਏ ਸਿਲੰਡਰ, ਉਹ ਲੈਣੇ ਹੁਣ ਆਪਾਂ, ਲੈ ਕੇ ਫਿਰ ਆਪਾਂ ਖਿੱਚ ਦੇਣਾ ਕੰਮ। ਆ ਜਾਓ। ਬਿੱਲੇ ਦਾ ਹੁਣ ਦੱਸੋ ਕੀ ਕਰਾਂਗੇ ਯਾਰ।
ਰਾਜੇ ਉੱਠਦੇ ਕਾਹਤੋਂ ਨਹੀਂ ਗੇ? ਰਾਜੇ ਉੱਠੋ।
ਕੀ ਹੋ ਗਿਆ ਰਾਜੇ?
ਓ ਰਾਜੇ ਉੱਠੋ।
ਫੋਨ ਕਿੱਥੇ ਡਿੱਗ ਪਿਆ? ਗੱਡੀ 'ਚ ਡਿੱਗਣਾ।
ਬਾਈ ਗੱਲ।
ਰਾਜੇ ਉੱਠੋ।
ਡਿੱਗਣ ਤੋਂ ਜਿਹੜਾ ਡਿੱਗਦਾ।
ਆ ਫੜੋ। ਰਾਜੇ ਉੱਠ ਖੜਿਆ ਕਰੋ ਪਹਿਲਾਂ। ਉਦੋਂ ਤਾਂ ਘਰੋਂ ਕਹਿੰਦੇ ਅਸੀਂ ਹੇਮਕੁੰਟ ਸਾਹਿਬ ਜਾਣਾ, ਹੁਣ ਤੁਹਾਡੀਆਂ ਨੀਂਦਾਂ ਨਹੀਂ ਪੂਰੀਆਂ ਹੁੰਦੀਆਂ। ਹੈਂ?
ਉਹ ਆਹ ਦੇਖੋ।
ਪਿੱਛੋਂ ਸਾਰੇ ਰਸਤੇ ਨਾ ਟਾਪੋ ਟਾਪ ਆਏ ਆ। ਤੇ ਜਦੋਂ ਆ ਰਹਿ ਗਿਆ ਨਾ ਹੁਣ ਆਪਣਾ ਗੋਬਿੰਦ ਘਾਟ ਵਾਲਾ ਰਸਤਾ 100 ਕਿਲੋਮੀਟਰ, ਤੇ ਉਦੋਂ ਹੁਣ ਇੰਨੀ ਟ੍ਰੈਫਿਕ ਆ ਨਾ, ਇੰਨੀ ਟ੍ਰੈਫਿਕ ਆ, ਹੁਣ ਤਾਂ ਕਲੱਚ ਬ੍ਰੇਕ, ਕਲੱਚ ਬ੍ਰੇਕ, ਲੱਤਾਂ ਦੁਖਣ ਲੱਗ ਗਈਆਂ। ਆਹ ਰਸਤਾ ਥੋੜ੍ਹਾ ਜਿਹਾ ਟਫ ਆ, ਬਾਕੀ ਪਿੱਛੋਂ ਤਾਂ ਇਹਦਾ ਟਾਪੋ ਟਾਪ। ਇੱਕ ਰਾਤ ਆਪਣੇ ਚਲਾਈ ਲਿਆਏ ਗੱਡੀ ਸਾਰੇ ਰਾਹ, ਹੁਣ ਆਉਂਦੀ ਪਈ ਨੀਂਦ। ਇੱਕ ਤਾਂ ਉਧਰੋਂ ਕੰਮ ਔਖਾ ਹੋਇਆ ਪਿਆ ਤੇ ਉੱਤੋਂ ਟ੍ਰੈਫਿਕ ਆਵੇ ਤੁਹਾਡੇ ਸਾਹਮਣੇ ਆ, ਗੱਡੀਆਂ ਤੇ ਗੱਡੀਆਂ ਵਿਖਾਈਂ ਕਾਸ਼, ਇੰਨੀਆਂ ਇੰਨੀਆਂ ਲੰਮੀਆਂ ਲਾਈਨਾਂ, ਬੁਰੇ ਹਾਲ ਆ ਬੁਰੇ। ਬਸ ਇੰਨਾ ਕੁ ਰਾਹ ਔਖਾ ਆ, ਬਾਕੀ ਤਾਂ ਇੱਕ ਆਵੇ ਜਿਵੇਂ ਘਾਟੀ ਆ ਗਈ, ਇੱਥੇ ਆ ਕੇ ਐਂ ਐਂ ਫਿਰ ਗੱਡੀ ਦੀਆਂ ਚੀਕਾਂ ਨਿਕਲਦੀਆਂ, ਐਂ ਚੀਂ ਚੀਂ ਪਈ ਕਰਦੀ, ਰੋਈ ਤੁਰੀ ਜਾਂਦੀ ਏ, ਰੋਈ ਤੁਰੀ ਜਾਂਦੀ ਘਾਟੀ ਤੇ ਕੇ। ਪਰ ਪਹੁੰਚਾਂਗੇ ਅੱਜ ਆਪਾਂ ਬਾਬੇ ਦੀ ਮਿਹਰ ਨਾਲ। ਰਹਿ ਗਿਆ 70 ਕਿਲੋਮੀਟਰ। ਬਸ ਇੰਨਾ ਕੁ ਵੀ ਪਿੱਛੋਂ ਉਹਨੂੰ ਜਿੰਨਾ ਟਾਈਮ ਲੱਗਾ, ਵੀ ਪਿੱਛੇ ਆਪਾਂ 400 ਕਿਲੋਮੀਟਰ ਕੱਢ ਆਏ, 500, ਤੇ ਓਨਾ ਹੀ ਟਾਈਮ ਜਿੰਨਾ 500 ਕਿਲੋਮੀਟਰ ਕੱਢਣ ਲੱਗਾ, ਓਨਾ ਹੀ ਟਾਈਮ 100 ਕਿਲੋਮੀਟਰ ਨੂੰ ਕੱਢਣ ਲੱਗਦਾ ਪਿਆ। ਆਹ ਵੇਖ ਲੈ ਇਹਦੇ ਕੰਮ ਆ, ਵੇਖੀਂ ਆਉਣਾ ਕਿ
ਆਹ ਦੇਖ ਲੈ ਬਾਈ ਯਾਰ, ਚੰਨੀ ਦੇ ਕੰਮ ਦੇਖ ਲਓ।
ਹਾਂ।
ਗਲੂਕੋਨ,
ਰਾਹ ਵਾਸਤੇ ਲਈ ਆ।
ਰਾਹ 'ਚ ਹੀ ਡੋਲਤੀ ਲੈ।
ਐਨਰਜੀ ਆਏਗੀ ਤੇ ਨਾ ਰਾਹ ਡੋਲ ਦਿੱਤੀ ਪਈ।
ਡੋਲਤੀ, ਡੋਲ ਕੇ ਪਤਾ ਨਹੀਂ ਕਿੱਧਰ ਚਲੇ ਗਿਆ ਹੁਣ। ਬਹੁਤ ਛੇਤੀ ਭੱਜਦਾ, ਆਹ ਦੇਖ ਲਓ ਬਾਈ, ਡੋਲਤੀ।
ਇਹਨੂੰ ਮੈਨੂੰ ਫੜਾ। ਆ ਇੱਥੇ ਰੱਖ, ਇੱਥੇ ਰੱਖ, ਹਾਂ ਇੱਥੇ। ਇੱਥੇ ਰੱਖ ਤੇ ਇਹਨੂੰ ਹੁਣ ਜਰਾ ਬਾਹਰ ਸੁੱਟਦੇ ਆ, ਖਾ ਲਾ।
ਖਾਊਂਗਾ ਹੀ, ਡੋਲਣੀ ਦਾ ਕਾਹਤੋਂ?
ਹਾਂ, ਚਾਹ ਪੀ ਲਈਏ ਹੁਣ।
ਆਹ ਦੇਖ ਲਓ ਬਾਈ, ਉੱਠਦੇ ਹੀ ਨਹੀਂ ਯਾਰ।
ਮੇਜ਼ ਤੇ ਮਾਲ।
ਇੱਕ ਤਾਂ ਬਾਟ ਨਹੀਂ ਨਿਬੜਦੀ 100 ਕਿਲੋਮੀਟਰ, ਇੱਕ ਆ ਲਾਸ਼ਾਂ ਨਹੀਂ ਉੱਠਦੀਆਂ।
ਇਹਦੇ ਪਾਣੀ ਪਾਓ ਯਾਰ।
ਇੱਕ ਆਹ ਦੇਖ ਲਓ ਜੀ।
ਇੱਥੇ ਤਾਂ ਪਾਣੀ ਪਾਉਣਾ ਹੀ ਪੈਣਾ। ਇਦਾਂ ਦੇ ਰਾਹ ਵੀ ਆਉਂਦੇ ਵਿੱਚ ਵਿੱਚ ਟਫ, ਜਿੱਥੋਂ ਇੱਕ ਇੱਕ ਚੀਜ਼ ਹੀ ਲੰਘਦੀ ਆ। ਦੇਖਿਓ, ਐਨ ਪੂਰੀ ਪੂਰੀ ਚੀਜ਼ ਨਾ, ਜਿਵੇਂ ਇਹ ਪੱਥਰ ਮਤਲਬ ਪਹਾੜੀ ਡਿੱਗੀ ਡੁੱਗੀ ਆ, ਜੇ ਕੋਈ ਅੱਗੋਂ ਚੀਜ਼ ਆ ਜੇ ਤੇ ਐ ਰੋਕ ਵੀ ਲੱਗ ਜਾਂਦੀ ਆ। ਹੁਣ ਦੂਜੇ ਪਾਸੋਂ ਗੱਡੀ ਵਾਲਾ ਕਰ ਲਈ ਉਹਨੇ ਬੈਕ, ਵਾਹ ਵਾਹ ਉਹਦੇ ਮਨ ਮੇਰ ਪੈ ਗਈ ਆ। ਜੇ ਨਾ ਕਰਦਾ ਤੇ ਫਿਰ ਪੈ ਗਿਆ ਸੀਗਾ ਪੰਗਾ। ਕਈ ਕਈ ਜਗ੍ਹਾ ਤੇ ਇਦਾਂ ਦਾ ਵੀ ਹੈਗਾ ਹਿਸਾਬ ਕਿਤਾਬ। ਬਾਕੀ ਡਰਨ ਦੀ ਕੋਈ ਲੋੜ ਨਹੀਂ, ਵਧੀਆ ਰਾਸਤਾ, ਗੁਰੂ ਮਹਾਰਾਜ ਜਦੋਂ ਨਾਲ ਆ, ਬਾਬਾ ਚੜ੍ਹਦੀ ਕਲਾ, ਸਭ ਕੁਝ ਓਕੇ ਆ। ਪਰ ਇਹਨਾਂ ਵੀ ਕਈ ਕਈ ਜਗ੍ਹਾ ਤੇ ਆਉਂਦਾ ਟਫ ਰਸਤਾ। ਤੇ ਬਾਬੇ ਦੀ ਮਿਹਰ ਨਾਲ ਨੀਂਦਰਾਂ ਫੁੱਲ ਨੇ ਅੱਖਾਂ 'ਚ, ਫੁੱਲ ਵਟਾ ਫੁੱਲ। ਤੇ ਬਸ ਹੁਣ ਇਹੀ ਆ ਵੀ ਜਾ ਕੇ ਇੱਕ ਵਾਰੀ ਪਹੁੰਚੀਏ ਤੇ ਰੂਮ ਲੈ ਕੇ ਤੇ ਫੇਰ ਹੀ ਆਰਾਮ ਕਰਾਂਗੇ। ਮੈਂ ਤੁਹਾਨੂੰ ਦੱਸਿਆ ਸੀ ਆਹ ਜਿਹੜਾ 100 ਕਿਲੋਮੀਟਰ ਆ ਨਾ, ਸਾਰੀ ਦਿਹਾੜੀ ਲੈਣੀ ਇਹਨੇ, ਸਾਰੀ ਦਿਹਾੜੀ ਵੀ ਇੰਨਾ ਰਸਤਾ ਉਹ ਆ ਟ੍ਰੈਫਿਕ ਵਾਲਾ, ਉੱਚਾ ਨੀਵਾਂ, ਇੱਧਰ ਉੱਧਰ ਹਨਾ। ਬਸ ਆਵੇ ਸ਼ਾਮ ਤੱਕ ਅਸੀਂ ਪਹੁੰਚ ਜਾਣਾ। ਹਲੇ ਵੀ 70 ਕਿਲੋਮੀਟਰ ਮਿਲਾ ਪਿਆ। ਆਈਡੀਆ ਜਿਹਾ ਲਾ ਲਈਦਾ ਵੀ ਇੰਨਾ ਕੁ ਰਹਿ ਗਿਆ, ਇੰਨਾ ਕੁ ਰਹਿ ਗਿਆ। ਬਸ ਬਾਬਾ ਜੀ ਦੀ ਮਿਹਰ ਨਾਲ ਪਹੁੰਚ ਹੀ ਜਾਣਾ। ਇਹ ਤੁਹਾਨੂੰ ਆਪਾਂ ਨਤੀਜਾ ਕੱਢ ਕੇ ਦੱਸਣਾ ਸਾਰਾ, ਜੁੜੇ ਰਹੋ ਮੇਰਾ ਵੀਰ। ਬੱਦਲ ਹੀ ਬੱਦਲ, ਬੱਦਲਾਂ 'ਚ ਆ ਗਏ ਆਪਾਂ, ਬੱਦਲਾਂ 'ਚ, ਐਨ ਬੱਦਲਾਂ ਦੇ ਵਿੱਚ। ਪਹਾੜ ਰਹਿ ਗਏ ਥੱਲੇ। ਆਪਾਂ ਪਹੁੰਚ ਗਏ ਕਾਸ਼ 15,000 ਫੁੱਟ ਤੇ ਕਿ ਨਹੀਂ?
ਨਹੀਂ, 13 ਕਿਤੇ ਹੋਣ, ਨਹੀਂ 13 ਤੋਂ ਤਾਂ ਘੱਟ ਹੋਵਾਂਗੇ, 10 ਕਿਤੇ ਹੋਣ।
ਚੱਲੇ 13,000 ਤੇ, 10,000 ਫੁੱਟ ਤੇ। ਯਾਰ 10,000 ਫੁੱਟ ਤੇ ਆਹ ਹਾਲਾਤ ਆ, 15,000 ਫੁੱਟ ਤੇ ਕੀ ਬਣੇਗਾ?
ਮੌਸਮ।
ਐਨ ਬੱਦਲ ਆ, ਜਿਵੇਂ ਧੂੰਆਂ ਨਹੀਂ ਹੁੰਦਾ ਹਨਾ। ਦੇਖੀ ਥੱਲੇ ਵੀ ਬੱਦਲ ਰਹਿ ਗਏ, ਥੱਲੇ ਵੀ। ਉੱਤੇ ਤਾਂ ਆਪਾਂ ਨੂੰ ਸਾਹਮਣੇ ਦਿਸਣੇ ਦਿਸਣੇ, ਥੱਲੇ ਵੀ ਬੱਦਲ ਆ। ਐ ਜਿਵੇਂ ਨਾ ਆਪਣੇ ਲਾਂਗੇ ਨੂੰ ਅੱਗ ਨਹੀਂ ਲਾਈ ਹੁੰਦੀ ਧੂੰਏ ਵਾਲੀ ਹਨਾ, ਦੇਖੀ ਉਵੇਂ ਦਾ ਨਾ।
ਲਓ ਜੀ, ਬਾਬਾ ਜੀ ਦੀ ਮਿਹਰ ਨਾਲ ਪਹੁੰਚ ਗਏ।
ਹੈਗਾ ਹੀ ਭਾਲੂ ਉਹਨਾਂ ਚ।
ਪਾ ਲਿਓ ਵਾਟਰਪ੍ਰੂਫ ਸੂਟ। ਸਾਡੇ ਅੱਧੇ ਬੰਦਿਆਂ ਦੀਆਂ ਦਸਤਾਰਾਂ ਨਹੀਂ ਵਿੱਚ ਆਉਂਦੀਆਂ ਪਈਆਂ। ਤੇ ਹੁਣ ਸਵੇਰੇ ਆਪਾਂ ਜਾਣਾ, ਪਹਾੜੀ ਦੇਖ ਲਓ ਤੁਸੀਂ, ਉਹ ਤੇ ਬੱਦਲਾਂ ਦੇ ਵਿੱਚ ਪਹਾੜੀ ਜਿਹੜੀ, ਉਹ ਉੱਥੇ ਜਾਣਾ ਆਪਾਂ। ਚਾਰ ਚਫੇਰੇ ਨਾ ਉੱਚੀਆਂ ਉੱਚੀਆਂ ਪਹਾੜੀਆਂ ਹੀ ਨੇ, ਉੱਚੀਆਂ, ਤੇ ਅਸੀਂ ਜਮਾਂ ਨੀਵੀਂ ਜਗ੍ਹਾ ਤੇ ਪਾਰਕਿੰਗ 'ਚ ਪਹਾੜੀਆਂ ਹੀ ਪਹਾੜੀਆਂ। ਤੁਹਾਨੂੰ ਮੈਂ ਦਿਖਾਉਣਾ, ਆਪਾਂ ਝੀਲ ਵੀ ਇੱਥੇ ਆ, ਆ ਰਹੀ ਝੀਲ। ਤੇ ਆਹ ਖੜੀ ਆਪਣੀ ਬਲੈਰੋ।
ਅੱਧੇ ਸਿਰ ਵਾਲੇ ਆਇਓ ਮਾੜਾ ਜਿਹਾ, ਹੁਣ ਤਾਂ ਸਿਰ ਢੱਕ ਲਿਆ ਅੱਧੇ।
ਆ ਰਹੀ ਥੱਲੇ ਆਪਣੀ ਪਾਰਕਿੰਗ। ਤੇ ਤੁਹਾਨੂੰ ਦਿਖਾਵਾਂ ਬਰਫ਼ ਵਾਲੀ ਪਹਾੜੀ, ਇਹ ਜਿੱਥੇ ਆਪਾਂ ਜਾਣਾ। ਵਾਹਿਗੁਰੂ, ਪਤਾ ਨਹੀਂ ਹੁਣ ਦਿਖੇ ਕਿ ਨਾ। ਔ ਰਹੀ, ਤੁਹਾਨੂੰ ਦੇਖੀ ਹੱਥ ਮੇਰੇ ਕੰਬਣਗੇ। ਆ ਰਹੀ ਚਿੱਟੀ ਚਿੱਟੀ ਸਾਰੀ ਬਰਫ਼ ਆ। ਕੱਲ੍ਹ ਨੂੰ ਇੱਥੇ ਜਾਣਾ। ਇੱਥੋਂ ਮੈਂ ਅੱਗੇ ਵੀ ਦਿਖਾਇਆ ਤੁਹਾਨੂੰ, ਇੱਥੇ ਖੜੀ ਆ ਆਪਣੇ ਵਾਲੀ ਬਲੈਰੋ। ਇਹ ਆ ਰਹੀ 5075। ਕਰਮਾਂ ਵਾਲੀ ਦਾ ਨਜ਼ਾਰਾ ਹੀ ਆ ਬਹੁਤ। ਚਾਰ ਚਫੇਰੇ ਨਾ ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ। ਬਹੁਤ ਜ਼ਿਆਦਾ ਸੰਗਤ ਆਈ ਆ, ਬਹੁਤ ਜ਼ਿਆਦਾ ਸੰਗਤ ਆਈ ਆ। ਜਿੱਧਰ ਮਰਜ਼ੀ ਨਿਗਾਹ ਮਾਰ ਲਓ। ਅਗਲੀ ਸਵੇਰ ਸਾਰੇ ਵੀਰ ਭਰਾ ਹੋ ਕੇ ਰੈਡੀ, ਆਪੋ ਆਪਣੀਆਂ ਕਿੱਟਾਂ ਪਾ ਕੇ ਤੇ ਚਾਲੇ ਪਾ ਤੇ ਹੋਣਾ। ਉਹ ਪਿੱਛੇ ਪੁਲ ਤੇ ਸੰਗਤ ਦਿਸਦੀ ਹੋਣੀ ਆ ਜਾਂਦੀ। ਤੇ ਹਾਂ, ਚਲੋ ਹੁਣ ਆਪਾਂ ਵੀ। ਬੋਲੇ ਸੋ ਨਿਹਾਲ। ਤੁਰ ਪਏ ਤੇ ਹੁਣ ਆਪਾਂ ਮਿਲਦੇ ਉੱਤੇ। ਇੱਥੇ ਤਾਂ ਸਾਰੇ ਨਾ ਬੜੇ ਜੋਸ਼ ਚ ਆ, ਇੱਕ ਵਾਰੀ ਕੱਲਿਆਂ ਕੱਲਿਆਂ ਦੀ ਇਹਨਾਂ ਦੀ ਸ਼ਕਲ ਵੇਖ ਲਓ। ਬਾਕੀ ਜੇ ਮੇਰੀ ਹਾਲਤ ਸਹੀ ਰਹੀ ਤੇ ਵਿਖਾ ਦਾਂਗਾ, ਨਹੀਂ ਤਾਂ ਅੱਗੋਂ ਬਾਬੇ ਨੂੰ ਪਤਾ। ਹੈਂ? ਪਰਨਾ ਲੱਕ ਤੇ ਬੰਨ੍ਹ ਲਿਆ ਉਹ। ਤੇ ਅੱਗੋਂ ਵਾਹਿਗੁਰੂ ਨੂੰ ਪਤਾ ਵੀ ਕੀ ਬਣਦਾ ਹਨਾ। ਅੱਧ ਚ ਪਹੁੰਚ ਗਏ ਤੇ ਸਾਡਾ ਇੱਕ ਬੰਦਾ ਵੇਖ ਲਓ, ਇਹਦੀ ਉਹੀ ਸ਼ਕਲ ਆ ਜਿਹੜੀ ਤੁਰਨ ਲੱਗਿਆ ਸੀ। ਆਕਾਸ਼, ਕਿਵੇਂ?
ਉਹ ਨਹੀਂ, ਐ ਤਾਂ ਤੁਰਿਆ ਜਾਣਾ। ਹਾਏ। ਰੋਡ ਹੀ ਆ ਬਾਈ ਕਹਿੰਦਾ, ਥੋੜੀ ਜਿਹੀ ਵੱਟ ਚੜ੍ਹ ਕੇ ਉਦੋਂ ਬਾਅਦ ਰੋਡ ਆ ਗਿਆ।
ਹਾਂ, ਬਸ ਹੌਸਲਾ, ਰੋਡ ਹੀ ਆ ਹੁਣ।
ਇਹਨੂੰ ਧਿਆਨ ਨਾਲ ਵੇਖ ਲਓ, ਹੁਣ ਗਾਂਹ ਰੋਡ ਹੀ ਆ।
ਆਪਾਂ ਜ਼ਿੰਦਗੀ 'ਚ ਕੁਛ ਨਹੀਂ ਕਰਨਾ, ਪਰ ਰਾਹ ਬਣਾਉਣਾ। ਪਹਿਲੀ ਰਾਤ ਕਿਹੜਾ? ਇੱਥੋਂ ਵਾਲਾ।
ਹੋਰ ਕੁਛ ਨਹੀਂ ਕਰਨਾ।
ਪੈਦਲ ਰਾਹ।
ਗੱਡੀ ਵਾਲਾ ਕੇ?
ਗੱਡੀ ਵਾਲਾ ਰਾਹ।
ਹਾਂ, ਸਿੱਧੀ ਗੱਡੀ ਉੱਥੇ ਪਹੁੰਚਦੀ ਹੋਵੇ।
ਦੱਸੋ ਸਾਨੂੰ ਕਿਹੜੀ ਕੰਪਨੀ ਟਰੈਕਟਰ ਲੈ ਕੇ ਚੱਲਾਂ, ਕਿਹੜੀ ਕੰਪਨੀ ਟਰੈਕਟਰ ਦਊਗੀ, ਅਸੀਂ ਟਰੈਕਟਰ ਹੇਮਕੁੰਟ ਸਾਹਿਬ ਲੈ ਕੇ ਜਾਵਾਂਗੇ।
ਹਾਂ, ਸਪਾਂਸਰ ਕਰੋ ਸਾਨੂੰ, ਹੈਂ।
ਦੱਸੋ ਕਿਹੜਾ ਟਰੈਕਟਰ ਦਿੰਦੇ ਆ?
ਜਿਹੜੀ ਵੀ ਕੰਪਨੀ ਸਾਨੂੰ ਸਪਾਂਸਰ ਕਰੇਗੀ, ਅਸੀਂ ਉਹਦਾ ਟਰੈਕਟਰ ਲੈ ਕੇ ਜਾਵਾਂਗੇ।
ਅਸੀਂ ਉਹਦਾ ਟਰੈਕਟਰ ਹੇਮਕੁੰਟ ਸਾਹਿਬ ਲੈ ਕੇ ਜਾਵਾਂਗੇ।
ਹਾਂ।
ਆ ਫੜ, ਪਾਣੀ ਪਾ ਵਿੱਚ ਬੈਗ ਦੇ।
ਮਿਲਦੇ ਆਂ ਅੱਗੇ। ਲੈ ਪਾਣੀ ਕਿੰਨਾ ਸਾਫ਼ ਆ ਪਾਣੀ। ਇਹ ਉੱਤੋਂ ਆਉਂਦਾ ਬਰਫ਼ ਵਾਲਾ, ਝਰਨੇ ਵਾਲਾ। ਗੱਡੀ ਤੋਂ ਉਤਰ ਕੇ ਤੇ ਬਾਅਦ ਵਿੱਚ ਆਪਾਂ ਜਿਹੜਾ ਰਸਤਾ ਜਿੱਥੇ ਆਉਣਾ ਨਾ, ਆ ਰਿਹਾ ਉਹ ਰਸਤਾ। ਵਿੱਚ ਵਿੱਚ ਇਦਾਂ ਦਾ ਵੀ ਆਉਂਦਾ ਤੇ ਵਿੱਚ ਵਿੱਚ ਸਾਫ਼ ਵੀ ਆ, ਚੜ੍ਹਾਈ ਵੀ ਆ, ਉਤਰਨ ਨੂੰ ਵੀ ਆ, ਸਾਰਾ ਕੁਝ ਹੀ ਆ। ਮਤਲਬ ਜੇ ਆਉਣਾ ਤੇ ਨਿੱਕੇ ਨਿੱਕੇ ਕਦਮਾਂ ਨਾਲ, ਭੱਜੇ ਨਾ, ਹੌਲੀ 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 ਤੁਰਿਆ ਆਵੇ, ਫਿਰ ਸੌਖਾ। ਸਾਨੂੰ ਤਾਂ ਸਾਡਾ ਆਹ ਬੰਦਾ ਲੈ ਕੇ ਬੈਠਾ। ਆਹ ਦੇਖ ਲਓ ਨਿੱਕਾ ਜਿਹਾ ਪੁਲ। ਇਹਨੂੰ ਨਾ ਹੀ ਚਾਹ ਛਕਣ ਲੱਗਿਆ ਪਹਿਲਾਂ ਤੋਰਤਾ ਤੇ ਤਾਂ ਵੀ ਇੱਥੇ ਖੜਾ। ਇੱਧਰ ਦਾ ਵਿਊ ਚੈੱਕ ਕਰੋ ਤੁਸੀਂ, ਦੇਖ ਕਿੰਨਾ ਸੋਹਣਾ। ਸਾਡਾ ਆਹ ਬੰਦਾ ਨਾ ਪਿੱਛੇ ਰਹਿ ਜਾਂਦਾ, ਇਹਦਾ ਕੰਮ ਔਖਾ। ਦਿਸ ਪਿਆ ਛੋਟਾ, ਆਹ ਦੇ, ਇਹਦੇ ਕਰਕੇ ਸਾਨੂੰ ਰੁਕਣਾ ਪੈਂਦਾ, ਨਹੀਂ ਤੇ ਖਿੱਚੀ ਜਾਈਏ ਅਸੀਂ ਕੰਮ। ਕੋਈ ਨਹੀਂ, ਵੈਸੇ ਬਾਬੇ ਦੀ ਮਿਹਰ ਨਾਲ ਜੀ ਹਿੰਮਤ ਨਹੀਂ ਹਾਰੀ, ਮੋਟਾ ਖਿੱਚੀ ਆਉਂਦਾ ਕੰਮ ਨੂੰ, ਔਖਾ ਸੌਖਾ ਤੁਰਿਆ ਆਉਂਦਾ। ਬਹੁਤ ਜ਼ਿਆਦਾ ਖੜਮੀ ਚੜ੍ਹਾਈ ਆ, ਬਹੁਤ ਜ਼ਿਆਦਾ। ਆਹ ਦੇ, ਵੇਰ ਗਿਆ, ਵੇਰ ਗਿਆ, ਦਬ ਗਿਆ ਇੰਜਨ, ਦਬ ਗਿਆ। ਉਹ ਥੱਲਿਓਂ ਆਏ ਅਸੀਂ ਬਹੁਤ ਦੂਰੋਂ। ਚਲੋ ਚੱਲਦੇ ਆਂ ਅੱਗੇ ਹੁਣ। ਦੇਖੋ ਮਧੂਮੱਖੀਆਂ ਦਾ ਛੱਤੇ ਕਿੱਥੇ ਲੱਗੇ ਆ, ਦਿਖਦੇ ਆ? ਇਹਨਾਂ ਨੇ ਆਪਦਾ ਘਰ ਕਿੰਨੀ ਦੂਰ ਤੇ ਕਿਹੜੀ ਸੁਰੱਖਿਅਤ ਜਗ੍ਹਾ ਤੇ ਪਾਇਆ। ਇਹ ਜੰਗਲ, ਕੁਦਰਤ, ਕੁਦਰਤ ਦੇ ਆ ਵੀ ਨਜ਼ਾਰੇ ਹੁੰਦੇ ਆ। ਦੇਖ ਕੁਦਰਤ ਦਾ ਨਜ਼ਾਰਾ, ਚਾਰ ਚੁਫੇਰੇ ਕਿੰਨਾ ਸੋਹਣਾ। ਬਸ ਥੋੜਾ ਸਾਹ ਸੂਹ ਫੁੱਲਣ ਦਾ ਹੈ ਤੇ ਕਿਉਂਕਿ ਉਚਾਈ ਤੇ ਬਹੁਤ ਆ। ਹੈ ਕੁਦਰਤ ਦਾ ਨਜ਼ਾਰਾ ਪੂਰਾ, ਬਹੁਤ ਸੋਹਣੀ ਜਗ੍ਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਦਿਨ ਦਾ ਸਵੇਰਾ, ਅੱਧਾ ਰਸਤਾ ਅਸੀਂ ਕੱਢ ਲਿਆ। ਕਾਸ਼, ਕਿੰਨਾ ਕਿਲੋਮੀਟਰ ਕੱਢ ਲਿਆ ਕਿ ਨਹੀਂ? ਕਿਲੋਮੀਟਰ ਕੱਢ ਆਏ, ਅੱਗੇ ਨੂੰ ਚੱਲਦੇ ਹਾਂ ਹੁਣ। ਬਾਕੀ ਡਿਟੇਲ ਸਾਰੀ, ਆਹ ਵਾਲੇ ਰਾਹ ਦੀ ਡਿਟੇਲ ਹੈਗੀ ਏ ਵੀ ਤੜਕੇ 4 ਵਜੇ ਤੁਰ ਪਵੇ, ਹਨਾ ਕਾਸ਼? ਉਹਦਾ 3:30, 3 ਵਜੇ ਉੱਠ ਪਿਓ ਤੇ 4 ਕੁ ਵਜੇ ਤੁਰ ਪਿਓ। ਅੱਗੇ ਦਾ ਮਾਹੌਲ ਜਿਹਾ ਤੁਹਾਨੂੰ ਅੱਗੇ ਆ ਕੇ ਦਿਖਾਉਣੇ ਆ। ਅੱਧਾ ਕੰਮ ਲੈ ਲਿਆ, ਬੁਰੇ ਹਾਲ ਨੇ। ਇਹ ਵਾਲੀ ਸਾਰੀ ਰਾਮ ਕਹਾਣੀ ਨਾ ਤੁਹਾਨੂੰ ਗੱਡੀ 'ਚ ਬਹਿ ਕੇ ਦੱਸਾਂਗੇ। ਇੱਕ ਵਾਰੀ ਤੁਸੀਂ ਗੁਰੂ ਘਰ ਕਿੱਥੇ ਗਿਆ? ਕਿੱਧਰ ਗਿਆ ਕਾਸ਼? ਓਏ ਵਾਹਿਗੁਰੂ, ਆਹ ਨਿਸ਼ਾਨ ਸਾਹਿਬ ਦਿਸ ਗਿਆ, ਇੱਥੇ ਜਾਣਾ ਆਪਾਂ। ਇਸ ਤੋਂ ਗਾਂਹ ਵੀ ਸੰਗਤ ਆਵੇ ਨਹੀਂ, ਆਹ ਤੁਰੀ ਜਾਂਦੀ ਆ, ਉਹ ਉੱਥੇ ਜਾਣਾ ਆਪਾਂ। ਬਾਕੀ ਮਿਲਦੇ ਆ। ਬੁਰੇ ਹਾਲ ਆ, ਬੁਰੇ। ਆਕਸੀਜਨ ਹੈ ਨਹੀਂ ਨਾ, ਸਾਹ ਨਹੀਂ ਆਉਂਦਾ ਬਰਫ਼ ਦੇ ਵਿੱਚ। ਇਹ ਕੋਈ ਨਹੀਂ, ਮੈਂ ਗੱਡੀ ਸਾਰਾ ਕੁਝ ਦੱਸੂਗਾ। ਅਸੀਂ ਵੀ ਇੰਨੇ ਕੁ ਵਜੇ ਆਏ, 4 ਵਜੇ।
ਯਾਰ, ਅਸੀਂ ਵੀ 4 ਵਜੇ ਤੁਰੇ ਆ। ਇੱਧਰ ਕਿੱਦਾਂ ਸੀ? ਮੱਥਾ ਟੇਕ ਆਂਦਾ?
ਕਰੋ ਦਰਸ਼ਨ ਬਾਬਾ ਜੀ ਦੇ ਸਰੋਵਰ ਤੇ ਆਪਣਾ ਸੱਚਖੰਡ ਸਾਹਿਬ ਦੀ। ਚਾਰ ਚੁਫੇਰੇ ਬਰਫ਼ ਹੀ ਬਰਫ਼ ਆ।
नहा धो के यहाँ पे दर्शन करेंगे।
ਤੁਹਾਨੂੰ ਦਿਖਾਉਣਾ ਮੈਂ ਸਰੋਵਰ ਦਾ ਅੰਦਰ। ਆਹ ਲੰਗਰ ਵਾਲਾ, ਆਹ ਵਾਲਾ। ਵਾਹਿਗੁਰੂ। ਸੇਵਾਦਾਰ ਵੀ ਨਾਲ ਦੀ ਨਾਲ ਹੀ ਆ। ਮੇਰੇ ਕੱਲ੍ਹ ਇੰਨੀ ਇੰਨੀ ਬਰਫ਼ ਚੜ੍ਹ ਗਈ ਸੀ, ਉਹ ਤਾਂ ਕਿਆ ਗਿਆ ਸੀ।
ਓਏ, ਉਹ ਆਉਂਦਾ, ਖੜ੍ਹ ਜਾ ਇੱਕ ਮਿੰਟ, ਉਹ ਆ ਗਿਆ। ਓਏ, ਕਿੱਧਰ ਫਿਰੀ ਜਾਂਦਾ ਓਏ? ਇਹ ਜੋੜਾ ਘਰ।
ਕੀ ਲਿਖਿਆ?
ਇਹ ਤੇ ਪਿਆ। ਧਿਆਨ ਨਾਲ, ਤੇ ਤਿਲਕਣ ਬਹੁਤ ਹੁੰਦੀ ਆ। ਆਜੋ, ਤੁਹਾਨੂੰ ਮੈਂ ਸਰੋਵਰ ਦਿਖਾਉਣਾ। ਆ ਰਿਹਾ ਸਰੋਵਰ। ਵਾਹਿਗੁਰੂ।
ਨੰਬਰ ਆ।
ਕੀ ਨੰਬਰ ਆ? ਆਹ ਜਿਹੜਾ ਰਸਤਾ ਹੈਗਾ ਨਾ ਵਾਪਸੀ ਨੂੰ, ਜਦੋਂ ਆਪਾਂ ਮੱਥਾ ਟੇਕ ਕੇ ਵਾਪਸੀ ਜਾਂਦੇ ਆ, ਇਹ ਪੌੜੀਆਂ ਵਾਲਾ ਵਧੀਆ, ਕਿਉਂਕਿ ਜਦੋਂ ਆਪਾਂ ਆਉਣੇ ਆ ਇੱਥੇ ਮੱਥਾ ਟੇਕਣ ਉਧਰੋਂ, ਉਦੋਂ ਬਹੁਤ ਔਖਾ, ਪੌੜੀ ਚੜ੍ਹਨੀ ਬਹੁਤ ਔਖੀ ਹੈ, ਬਹੁਤ ਜ਼ਿਆਦਾ, ਕਿਉਂਕਿ ਉਧਰ ਦੀ ਹੈਗਾ ਪੱਥਰ ਵਾਲਾ ਰਾਹ, ਮਤਲਬ ਢਾਲ ਢੂਲ ਜੀ, ਉਹ ਤਾਂ ਬੰਦਾ ਚੜ੍ਹ ਜਾਂਦਾ ਤੇ ਮਤਲਬ ਪੌੜੀ ਚੜ੍ਹਨੀ ਔਖੀ ਆ। ਇੱਧਰ ਵੇਖ ਲਓ ਹਿਸਾਬ ਕਿਤਾਬ, ਮਾਹੌਲ ਚਾਲ।
ਬਾਹਵਾ ਉੱਤੇ ਆ ਕੇ ਲੱਤੀ, ਬਾਹਵਾ ਜ਼ਿਆਦੇ ਉੱਤੇ। ਹਾਲੀ ਹੈ ਨਹੀਂ ਜੀ।
ਓਕੇ ਜੀ, ਗਾਂਹ ਵਾਲਾ ਰਸਤਾ ਮੈਂ ਤੁਹਾਨੂੰ ਗਾਂਹ ਦਿਖਾਉਣਾ। ਲਓ ਜੀ, ਸਾਰੇ ਘੋੜੇ ਜਿਹੜੇ ਸਵੇਰੇ 4 ਵਜੇ ਗਏ ਸੀ, ਉਹ ਵੀਰ ਆ ਗਏ ਵਾਪਸ। ਤੇ ਰਸਤਾ ਤੁਹਾਨੂੰ ਮੈਂ ਤਕਰੀਬਨ ਤਕਰੀਬਨ ਵਿਖਾ ਹੀ ਦਿੱਤਾ ਸਾਰਾ। ਤੇ ਬਾਕੀ ਨਾਲ ਕੀ ਲੈ ਲੂ ਕੇ ਆਉਣਾ, ਕੀ ਕਰਨਾ, ਉਹ ਮੈਂ ਤੁਹਾਨੂੰ ਬਾਅਦ ਚੋਂ ਦੱਸਦਾ, ਕਿਉਂਕਿ ਹੁਣ ਨਾ ਬਸ ਬੋਲਣ ਜਿੰਨਾ ਜ਼ੋਰ ਨਹੀਂ। ਇਹ ਅੱਬੇ ਪਏ ਆ। ਗੱਡੀ 'ਚ ਬਹਿ ਕੇ ਮੈਂ ਦੁਬਾਰੇ ਤੁਹਾਨੂੰ ਸਾਰਾ ਕੁਝ ਸਮਝਾਉਣਾ। ਮੱਥਾ ਟੇਕ ਕੇ ਤੇ ਵਾਪਸ ਹੁਣ ਚੱਲੇ ਆਂ ਗੱਡੀ ਕੋਲ। ਤੇ ਇੰਨੀ ਕੁ ਮੰਦੀ ਹਾਲਤ ਹੈ ਨਾ, ਦੋ ਜਣੇ ਰਹਿ ਗਏ ਪਿੱਛੇ, ਉਹਨਾਂ ਨੂੰ ਹੁਣ ਨਾਲ ਲਾਉਣਾ। ਐਨਰਜੀ। ਸਾਹਮਣੇ ਨਾ ਵਿਊ ਬੜਾ ਘੈਂਟ ਆ, ਵਿਖਾਈ, ਵਿਖਾਉਣ ਨੂੰ ਜੀ ਨਹੀਂ ਕਰਦਾ ਪਿਆ। ਬਰਫ਼ ਬੁਰਫ ਜਿਵੇਂ ਪਈ, ਹਿਸਾਬ ਕਿਤਾਬ, ਇਹ ਦਿਲ ਨਹੀਂ ਕਰਦਾ, ਇੰਨੇ ਕੁ ਬੁਰੇ ਹਾਲ ਹੋਏ ਪਏ ਨੇ। ਹਾਂ, ਵਧੀਆ ਯਾਤਰਾ ਸੋਹਣੀ ਆ, ਬਾਬੇ ਦੀ ਮਿਹਰ ਨਾਲ ਯਾਤਰਾ ਕਦੇ ਮਾੜੀ ਨਹੀਂ ਹੁੰਦੀ ਹੁੰਦੀ। ਬਸ ਇੰਨਾ ਕੁ ਵੀ ਥੋੜ੍ਹਾ ਸਰੀਰ ਕੈੜਾ ਕਰਕੇ ਆਇਓ, ਥੋੜ੍ਹੀ ਐਕਸਰਸਾਈਜ਼ ਕਰ ਲੇ ਬੰਦਾ ਪਹਿਲਾਂ, ਹਨਾ, ਜ਼ੋਰ ਨਾ ਲਾਵੇ। ਉਹ ਵਾਲੀ ਵੀਡੀਓ ਮੈਂ ਅੱਡ ਸਪੈਸ਼ਲ ਬਣਾਉਂਗਾ। ਤੇ ਕੋਈ ਨਹੀਂ, ਗੱਡੀ 'ਚ ਆ ਕੇ ਹੁਣ ਟੱਕਰਦੇ ਆ। ਪਹਿਲਾਂ ਚੜ੍ਹਾਈ ਸੀ, ਹੁਣ ਉਤਰਾਈ ਹੈ। ਉਤਰਨ ਲੱਗੇ ਵੀ ਹੁਣ ਗੂਠੇ ਦੁਖਦੇ ਆ, ਇਹ ਪੈਰ ਐ ਧੱਕਦਾ ਨਾ ਗਾਂਹ ਨੂੰ। ਤੇ ਮਿਲਦੇ ਆਂ ਆਪਾਂ ਗੱਡੀ ਜਾ ਕੇ। ਸੁਵਿਧਾ ਹੈਗੀ ਭਾਈ, ਜੇ ਕਿਸੇ ਦੀਆਂ ਗਿਆ ਲੱਤਾਂ ਲੁੱਤਾਂ ਨਹੀਂ ਕੰਮ ਕਰਦੀਆਂ ਨਾ, 1 ਮਿੰਟ ਚ ਲਾਹ ਕੇ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। 8000 ਰੁਪਇਆ ਲੈਂਦਾ ਭਾਊ ਇਹ, 8 ਇੱਕ ਜਣੇ ਦਾ। ਤੇ ਲਾਹ ਕੇ ਵੀਰਾਂ ਨੂੰ ਫੇਰ ਉਤਾਰ ਕੇ ਚਲੇ ਜਾਂਦਾ। ਵਾਪਸ ਆਉਂਦੇ ਪਏ ਅਸੀਂ ਇਸ ਪੁਲ ਤੇ, ਇਹ ਨਵਾਂ ਬਣਿਆ। ਤੇ ਜਿੱਥੇ ਜਾਣ ਲੱਗੇ ਗਏ ਸੀ ਉਹ ਵਾਲਾ ਪੁਲ ਆ। ਤੇ ਆਹ ਵਾਲਾ ਹੁਣ ਨਵਾਂ ਬਣਿਆ। ਰਾਸਤੇ ਬਹੁਤ ਟੇਢੇ ਮੇਢੇ ਆ, ਜਦੋਂ ਆਓਗੇ ਧੰਨ ਧੰਨ ਹੋ ਜਾਂਦੀ ਆ, ਧੰਨ ਧੰਨ।
ਪਹਾੜੀ।
ਉਹ ਦੇਖ ਜਿੱਥੇ ਘਰ ਦਿਖਾਈ, ਘਰ ਦਿਖਾਈ ਉਹ ਉਤਲੇ।
ਉਹ ਸ਼ਹਿਰ ਆ ਬਾਬਾ ਲੱਗਦਾ ਕੋਈ, ਹਨਾ?
ਨਹੀਂ, ਉਹ ਪਤਾ ਨਹੀਂ ਯਾਰ ਕੀ ਹਿਸਾਬ ਕਿਤਾਬ।
ਸ਼ਹਿਰ ਹੀ ਹੋਊ ਬਾਬਾ।
ਉੱਧਰ ਗੱਡੀ ਕਰਦਾ ਮੈਂ ਯਾਰ, ਕੀ ਹਿਸਾਬ ਕਿਤਾਬ, ਇੱਥੇ ਲੋਕੀ ਕਿਵੇਂ ਖਾਣ ਪੀਣ ਨੂੰ ਲਿਆਉਂਦੇ ਲਿਜਾਂਦੇ ਹੋਣਗੇ। ਦੇਖੀ ਕੰਢਿਆਂ ਤੇ, ਐਨ ਕੰਢਿਆਂ ਤੇ ਦੇਖ ਲੈ, ਕੁਦਰਤ ਇਹਨੂੰ ਹੀ ਕਹਿੰਦੇ ਆ, ਹਨਾ?
ਸਹੀ ਗੱਲ।
ਸਾਡੀ ਹੋ ਗਈ ਹੁਣ ਵਾਪਸੀ। ਬਸ ਹਾਲ ਤੁਹਾਨੂੰ ਮੈਂ ਇੱਕ ਸ਼ਾਰਟ 'ਚ ਹੀ ਦੱਸਾਂਗਾ ਵੀ ਜਿੰਨਾ ਜਿੰਨਾ ਨੇ ਆਉਣਾ, ਸਾਰਾ ਕੁਝ ਬਣਾ ਕੇ।
ਨਹੀਂ, ਉਹ ਤਾਂ ਰਹਿਣ ਦੇ।
ਉਹ ਕੰਮ ਯਾਰ ਇੱਥੇ ਦਾ ਨਾ, ਇਹਨੇ ਜ਼ਿੰਦਗੀ ਯਾਰ ਸੌਖੀ ਹੋ ਗਈ ਔਖੀ ਹੈ? ਮੈਨੂੰ ਤਾਂ ਔਖੀ ਲੱਗਦੀ, ਪਰ ਗਿੱਝੇ ਹੋਏ ਹੋ ਨਾ, ਪਤਾ ਨਹੀਂ ਕੀ ਹਿਸਾਬ ਕਿਤਾਬ ਹੋਊ ਫਿਰ।
ਬਸ ਵੀ ਆਉਂਦੇ ਆ।
ਇਹ ਆ ਗਈਆਂ ਦੋ ਨਦੀਆਂ। ਇੱਕ ਨਦੀ ਇਧਰੋਂ ਆ ਗਈ ਆਵੇ ਪੁਲ ਦੇ ਥੱਲਿਓਂ, ਉਧਰੋਂ, ਮਤਲਬ ਉਹ ਦਿਖਾਉਣਾ ਉਧਰ ਜਾ ਕੇ, ਤੇ ਇੱਕ ਨਦੀ ਆ ਗਈ ਉਧਰੋਂ। ਇਹ ਦੋ ਨਦੀਆਂ ਇੱਥੇ ਆ ਕੇ ਇਕੱਠੀਆਂ ਹੁੰਦੀਆਂ। ਲੈ ਵੀ ਆਕਾਸ਼, ਹੁਣ ਗਾਂਹ ਤੂੰ ਦੱਸ ਕਿਹੜੀਆਂ ਕਿਹੜੀਆਂ ਨੇ। ਨਹੀਂ ਪਤਾ? ਅੱਛਾ, ਨਾਂ ਦਾ ਨਹੀਂ ਪਤਾ। ਨਹੀਂ, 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 ਏਡਾ ਕਰਾ ਨਾ ਕਮਾਈ ਤੂੰ, ਨਹੀਂ, ਰਹਿਣ ਦੇ। ਉਹ ਸਾਹਮਣੇ ਲਿਖਿਆ ਕੁਛ, ਉਹ ਦੇਖ ਆਜ, ਇਹ ਕੀ ਲਿਖਿਆ? ਗੰਗੇ, ਜਾਂ ਤੇ ਕੋਈ ਮੰਦਰ ਦਾ ਨਾਂ ਨਾ। ਹਾਂ, ਨਾਂ ਨਹੀਂ ਸਾਨੂੰ ਪਤਾ। ਰਾਸਤੇ 'ਚ ਆਉਂਦੇ, ਇਹ ਜਗ੍ਹਾ ਕਿਹੜੀ ਹੈ, ਇਹ ਪਤਾ?
ਦੱਸੀ।
भैया, ये कौन कौन सी नदी है?
ये यहाँ पे भैया अलकनंदा और पिंडर नदी है, कर्णप्रयाग है, दो नदियों का संगम होता है यहाँ पे।
ਓਕੇ।
ਸ਼ਹਿਰ ਕਿਹੜਾ?
ਕਰਨਪ੍ਰਯਾਗ।
ਕਰਨ ਪ੍ਰਯਾਗ। ਉਹ ਵਾਲੀ ਨਦੀ ਕਿਹੜੀ ਹੈ, ਕੀ ਨਾਮ ਦੱਸਿਆ?
अलकनंदा बद्रीनाथ से।
अलकनंदा।
बद्रीनाथ से जो।
बद्रीनाथ से। ਤੇ ਇਹ ਵਾਲੀ?
पिंडर।
ਪਿੰਡਾਰ।
ਜੀ।
ਧੰਨਵਾਦ ਸਰ, ਬਹੁਤ ਬਹੁਤ ਸ਼ੁਕਰੀਆ ਜੀ, ਜਿਉਂਦੇ ਰਹੋ। ਲਓ ਜੀ, ਮੈਨੂੰ ਨਾਂ ਤਾਂ ਭੁੱਲ ਗਿਆ, ਤੁਸੀਂ ਬੈਕ ਕਰਕੇ ਫਿਰ ਸੁਣ ਲਿਓ। ਇਹ ਦੋ ਨਦੀਆਂ ਇੱਥੇ ਇਕੱਠੀਆਂ ਹੁੰਦੀਆਂ। ਤੇ ਕਿਹੜਾ ਪਿੰਡ ਦੱਸਿਆ ਸੀ? ਕਿਹੜਾ ਪਿੰਡ ਦੱਸਿਆ? ਪ੍ਰਯਾਗ। ਤੇ ਇੱਧਰ ਇਹਨਾਂ ਦੀ ਹਾਲਤ ਵੀ ਵੇਖ ਲਓ। ਇਹ ਉਹੀ ਜਨਾਵਰ ਨੇ ਜਿਹੜੇ ਜਾਣ ਲੱਗੇ ਪੂਰਾ ਤਿਆਰ ਤਿਉਰ ਸੀਗੇ, ਹੈਂ। ਚੰਨੀ ਨੂੰ ਕਰੀ ਮੂੰਹ ਓਏ। ਆਏ ਹਾਏ ਹਾਏ।
ਇੱਧਰ ਵੇਖ ਲਓ।
ਬੁਰੇ ਹਾਲ ਆ ਬਾਈ। ਆ ਸੱਟ ਕੇ ਜਾਣਾ ਬਾਈ।
ਇੱਧਰ ਵੇਖ ਲਓ। ਕਿਹੜਾ?
ਆ ਬਾਈ।
ਆ ਸੱਟ ਕੇ ਆਣਾ ਇੱਧਰ ਨਦੀ 'ਚ।
ਤੇ ਆ ਜਾ ਕੇ ਮਰਨ ਦਾ ਇਰਾਦਾ ਬਾਈ, ਸਾਰਾ ਕੁਝ ਪਵਾ ਦੇ। ਗਏ ਫੁੱਲ ਹੁੰਦੀ ਉਹ ਕਦੇ ਗੱਡੀ ਵੀ ਜਲਦੀ ਹੋ ਜਾਣੀ।